ਥੋੜ੍ਹਾ ਜਿਹਾ ਚੈੱਕ ਕਰਾਇਆ ਸੀ ਆਪਣੇ ਕੈਂਪਸ ਦੇ ਵਿੱਚ, ਥੋੜ੍ਹੀਆਂ ਮੈਨੂੰ ਗੜਬੜਾਂ ਮਿਲੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਮੈਨੇਜਮੈਂਟ ਥੋੜ੍ਹਾ ਜਿਹਾ ਚੇਂਜ ਕੀਤਾ ਗਿਆ। ਤੁਹਾਨੂੰ ਪਤਾ ਹੀ ਹੋਣਾ ਕਿ ਮੈਂ NRI ਹਾਂ, ਮੈਂ ਬਾਹਰ ਰਹਿੰਦਾ। ਮੈਂ ਇੱਥੇ ਬੰਦਿਆਂ ਨੂੰ ਅਪਾਇੰਟਮੈਂਟ ਕੀਤਾ ਸੀ ਕਿ ਉਹ ਚੰਗੀ ਤਰ੍ਹਾਂ ਚਲਾਉਣ ਉਹ, ਪਰ ਕੁਛ ਮੇਰੀ ਆਪਣੀ ਚੈਕਿੰਗ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਸਹੀ ਨਹੀਂ ਹੋ ਰਿਹਾ ਸੀ ਕੰਮ, ਤਾਂ ਇਸ ਕਰਕੇ ਥੋੜ੍ਹੀਆਂ ਚੇਂਜਸ ਕੀਤੀਆਂ ਗਈਆਂ ਅੱਜ ਤੋਂ ਬਾਅਦ। ਔਰ ਮੇਰਾ ਤਾਂ ਇਹੀ ਹੈਗਾ ਸਾਰਿਆਂ ਤੋਂ ਜ਼ਿਆਦਾ ਕਿ ਕਿਸੇ ਤਰੀਕੇ ਨਾਲ ਇਹ ਕੈਂਪਸ ਵਧੀਆ ਚੱਲੇ। ਕਿਉਂਕਿ ਮੈਨੂੰ ਆਪਣੇ ਵਾਸਤੇ ਕੋਈ ਨਹੀਂ ਇਨਕਮ ਚਾਹੀਦੀ ਇੱਥੋਂ, ਮੈਨੂੰ ਤਾਂ ਇਹ ਚਾਹੀਦਾ ਕਿ ਕਿਸ ਤਰ੍ਹਾਂ ਮੈਂ ਲੋਕਾਂ ਦਾ ਚੰਗਾ ਕਰ ਸਕਾਂ। ਮੈਂ ਪਹਿਲਾਂ ਵੀ ਜਦੋਂ 2000 ਸਨ 'ਚ ਇਹ ਕੈਂਪਸ ਖੋਲ੍ਹਿਆ ਸੀਗਾ, ਉਦੋਂ ਵੀ ਇਸੇ ਨੀਅਤ ਨਾਲ ਖੋਲ੍ਹਿਆ ਸੀ, ਅੱਗੇ ਵੀ ਮੇਰੀ ਇਹ ਨੀਅਤ ਹੈ। ਔਰ ਚੇਂਜਸ ਵੀ ਇਸੇ ਕਰਕੇ ਕੀਤੀ ਹੈ ਕਿ ਅਸੀਂ ਕੈਂਪਸ ਨੂੰ ਵਧੀਆ ਕਰ ਸਕੀਏ, ਔਰ ਮੈਨੂੰ ਲੱਗਦਾ ਕਿ ਅਸੀਂ ਵਧੀਆ ਕਰਾਂਗੇ ਵੀ ਬਹੁਤ ਚੰਗੀ ਤਰ੍ਹਾਂ। ਔਰ ਚੰਗੀ ਇੰਡਸਟਰੀ ਇੱਥੇ ਆ ਰਹੀ ਹੈ, ਚੰਗਾ ਸਾਰਾ ਕੁਛ ਆ ਰਿਹਾ ਹੈ, ਬੱਚੇ ਵੀ ਚੰਗੀ ਐਜੂਕੇਸ਼ਨ ਕਰ ਰਹੇ ਆ, ਔਰ ਇਹ ਕੈਂਪਸ ਕਾਫੀ ਅੱਗੇ ਹੋਰ ਵੀ ਜਾ ਸਕਦਾ, ਲੈ ਕੇ ਵੀ ਜਾਵਾਂਗੇ ਅਸੀਂ ਇਹਨੂੰ। ਠੀਕ ਹੈ, ਇੰਨਾ ਕੁ ਮੇਰੇ ਕੋਲ ਹੈ ਜੀ ਦੱਸਣ ਨੂੰ।
ਕਮੀਆਂ, ਕਿਸ ਤਰ੍ਹਾਂ ਦੀ ਕਮੀਆਂ ਤੁਸੀਂ ਨੋਟ ਕੀਤੀਆਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਾਂ?
ਕਮੀਆਂ ਟੌਪ ਮੈਨੇਜਮੈਂਟ ਜਿਹੜੀ ਰੱਖੀ ਸੀ, ਉਹਨਾਂ ਨੇ ਥੋੜ੍ਹੀ ਜਿਹੀ ਫੰਡਸ ਦੀ ਇਨਵੈਸਟਮੈਂਟ ਕੀਤੀ ਹੈ ਜੀ। ਉਹਦੇ ਵਿੱਚ ਉਹ ਚੀਜ਼ ਮੈਨੂੰ ਨਹੀਂ ਚੰਗੀ ਲੱਗੀ, ਕਿਉਂਕਿ ਕੈਂਪਸ ਦੇ ਫੰਡਸ ਬਾਹਰ ਨਹੀਂ ਜਾਣੇ ਚਾਹੀਦੇ, ਉਹ ਕੈਂਪਸ ਤੇ ਹੀ ਲੱਗਣੇ ਚਾਹੀਦੇ ਆ ਜੀ ਉਹ, ਹੈ ਨਾ। ਤਾਂ ਉਹ ਚੀਜ਼ ਮੈਂ ਹਜ਼ਮ ਨਹੀਂ ਕਰ ਸਕਦਾ ਜੀ, ਇਸ ਕਰਕੇ ਮੈਂ ਇਹ ਹਾਰਡ ਸਟੈਪ ਲਿਆ ਜੀ।
ਸਰ, ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿ ਕਿਹੜੇ ਬੰਦੇ ਸੀ?
ਬਸ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜੀ, ਪਰ ਟੌਪ ਮੈਨੇਜਮੈਂਟ ਤੁਸੀਂ ਸਮਝ ਸਕਦੇ ਹੋ ਕਿਆ ਹੈ ਜੀ, ਬਸ ਹਾਂਜੀ, ਕਿਸੇ ਦਾ ਨਾਂ ਲੈਣਾ ਚੰਗਾ ਨਹੀਂ ਹੈ।
ਅੱਗੇ ਹੁਣ ਆਉਣ ਵਾਲੇ ਸਮੇਂ 'ਚ ਕੀ ਪਲਾਨ?
ਅੱਗੇ ਆਉਣ ਵਾਲੇ 'ਚ ਅਸੀਂ ਪ੍ਰੋਗਰੈਸ ਕਰਾਂਗੇ ਇਹਨੂੰ ਬਹੁਤ ਚੰਗੀ ਤਰ੍ਹਾਂ, ਕੈਂਪਸ ਦੇ ਫੰਡ ਨੂੰ ਚੰਗੀ ਤਰ੍ਹਾਂ ਦੇਖਿਆ ਜਾਊਗਾ, ਕੈਂਪਸ 'ਚ ਹੀ ਲਾਇਆ ਜਾਊਗਾ।
ਅੱਛਾ ਸਰ, ਜਿਹੜੀ ਮੈਨੇਜਮੈਂਟ ਬਦਲੀ ਹੈ, ਉਹ ਇੱਥੇ ਰਹੂਗੀ ਜਾਂ ਉਹਨਾਂ ਨੂੰ?
ਨਹੀਂ ਜੀ, ਉਹਨਾਂ ਨੂੰ ਉਹ ਨਹੀਂ ਰਹੇਗੀ ਜੀ, ਉਹ ਮੈਨੇਜਮੈਂਟ ਜਿਹੜੀ ਬਦਲੀ ਹੈ ਉਹ ਨਹੀਂ ਰਹੇਗੀ, ਕਿਉਂਕਿ ਜੋ ਕੰਮ ਹੋਇਆ ਉਹ ਚੰਗਾ ਨਹੀਂ ਹੋਇਆ ਜੀ।
ਟੌਪ ਮੈਨੇਜਮੈਂਟ ਦੀ ਜਗ੍ਹਾ ਜਿਹੜਾ ਬੰਦੇ ਚਲੇ ਗਏ ਨੇ, ਉਹਨਾਂ ਜਗ੍ਹਾ ਬੰਦੇ ਹੋਰ ਨੋਮੀਨੇਟ ਕਰਤੇ ਜੀ?
ਉਹਨਾਂ ਦੀ ਜਗ੍ਹਾ ਬੰਦੇ ਹਜੇ ਮੈਂ ਚਾਰਜ ਲਿਆ ਜੀ ਸਾਰਾ ਹੀ, ਮੈਂ ਇੱਥੇ ਰਹਾਂਗਾ ਜੀ, ਇੱਥੇ ਹੀ, ਮੈਂ ਜਾਵਾਂਗਾ ਨਹੀਂ, ਠੀਕ ਹੈ। ਜਦੋਂ ਤੱਕ ਮੈਂ ਚੰਗੀ ਤਰ੍ਹਾਂ ਚੰਗੇ ਬੰਦੇ ਲੱਭ ਕੇ ਇੱਥੇ ਉਹਨਾਂ ਨੂੰ ਚੰਗਾ ਪ੍ਰੋਪਰ ਸਿਸਟਮ ਨਹੀਂ ਬਣ ਜਾਂਦਾ, ਉਦੋਂ ਤੱਕ ਮੈਂ ਆਪ ਖੁਦ ਦੇਖਾਂਗਾ ਜੀ। ਹਾਂਜੀ।
ਬ੍ਰਾਂਡ ਨੇਮ?
ਨਹੀਂ, ਬ੍ਰਾਂਡ ਨੇਮ 'ਚ ਕੁਛ ਨਹੀਂ ਹੈ ਜੀ, ਬ੍ਰਾਂਡ ਨੇਮ ਤਾਂ ਸੇਮ ਹੈ, ਰਿਆਤ ਟਰਸਟ ਹੈ ਜੀ। ਉਹਦੇ ਅੱਗੇ ਅਸੀਂ ਉਹ ਟਰਸਟ ਦੇ ਅੰਦਰ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਬਣਾਈ ਹੈ ਅਸੀਂ, ਹੈ ਨਾ ਜੀ, ਨਾਂ ਕੋਈ ਚੇਂਜ ਨਹੀਂ ਹੋਏਗਾ ਜੀ। ਹਾਂਜੀ।
ਤੁਸੀਂ ਫੰਡ ਦੀ ਗੱਲ ਕਰਦੇ ਹੋ, ਅੱਗੇ ਕੀ ਪਲਾਨ ਹੈ, ਫਿਊਚਰ ਪਲਾਨ?
ਫਿਊਚਰ ਪਲਾਨ ਇਹਨੂੰ ਐਕਸਪੈਂਡ ਕਰਨ ਦਾ ਹੈ ਜੀ ਸਾਡਾ ਜੀ, ਜਿੰਨਾ ਵੱਧ ਤੋਂ ਵੱਧ ਇਹਨੂੰ ਐਕਸਪੈਂਡ ਕਰ ਸਕੀਏ, ਨਵੀਆਂ ਨਵੀਆਂ ਚੀਜ਼ਾਂ ਹੋਰ ਲਿਆ ਸਕੀਏ ਇੱਥੇ, ਬੱਚਿਆਂ ਨੂੰ ਜਿੰਨੀ ਵੀ ਵੱਧ ਤੋਂ ਵੱਧ ਸਹੂਲਤ ਦੇ ਸਕੀਏ, ਹੈ ਨਾ ਜੀ, ਬੱਚਿਆਂ ਨੂੰ ਜੌਬਾਂ ਤੇ ਲਵਾ ਸਕੀਏ, ਇਹ ਸਾਡਾ ਪਲਾਨ ਹੈ ਜੀ ਪ੍ਰੋਪਰਲੀ।
ਹੁਣ ਦੱਸ ਦਿਓ ਕਿ ਅੱਜ ਕੀ ਚੱਲ ਰਿਹਾ, ਕਿਹੜੀ ਕਿਹੜੀ ਕੰਪਨੀਆਂ ਤੇ ਬੱਚਿਆਂ ਨੂੰ ਟ੍ਰੇਨਿੰਗ?
ਇਸ ਵੇਲੇ ਸਾਡੇ ਨਾਲ ਜੀ IBM ਹੈ, ਟਾਟਾ ਹੈ, ਇੱਕ ਐਨਸਿਸ ਕੰਪਨੀ ਅਮਰੀਕਨ ਕੰਪਨੀ ਹੈ। ਇਹ ਤਿੰਨ ਕੰਪਨੀਆਂ ਸਾਡੇ ਨਾਲ ਲੱਗੀਆਂ ਹੋਈਆਂ ਜੀ, ਇਹਨਾਂ ਦੇ ਕੋਰਸ ਅਸੀਂ ਚਲਾਉਂਦੇ ਹਾਂ ਉਹਨਾਂ ਨਾਲ ਮਿਲ ਕੇ, ਔਰ ਬੱਚਿਆਂ ਨੂੰ ਉਹਨਾਂ ਨੇ ਹੀ ਜੌਬ ਦੇ ਦੇਣੀ ਹੈ। ਇਸ ਤਰ੍ਹਾਂ ਅਸੀਂ ਕਰ ਰਹੇ ਜੀ ਕੰਮ।
ਉਹਨਾਂ ਦੇ ਜਾਣ ਨਾਲ ਕੋਈ ਫਰਕ ਤਾਂ ਨਹੀਂ ਪੈ ਗਿਆ 3 ਸਾਲ ਦੇ?
ਨਹੀਂ ਜੀ, ਫਰਕ ਨਹੀਂ ਪਏਗਾ, ਮੇਰੇ ਹਿਸਾਬ ਨਾਲ ਚੰਗਾ ਹੋਏਗਾ ਜੀ, ਕਿਉਂਕਿ ਜਿਹੜੇ ਫੰਡਸ ਹੁੰਦੇ ਆ ਨਾ, ਮੇਨ ਚੀਜ਼ ਤਾਂ ਇਹ ਹੈ ਕਿ ਫੰਡਸ ਬੱਚਿਆਂ ਦੇ ਲੱਗਣੇ ਚਾਹੀਦੇ ਆ। ਇਹਨੂੰ ਅਸੀਂ ਆਊਟ ਨਹੀਂ ਕਰ ਸਕਦੇ ਫੰਡਸ ਨੂੰ।
ਜਿਵੇਂ ਅਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੇ ਨੇ, ਵੀ ਆਹ ਕਰਤਾ, ਉਹ ਕਰਤਾ, ਉਸ ਦਾ ਫਰਕ ਕੋਈ ਨਹੀਂ ਪੈਗਾ, ਕਿਉਂਕਿ ਤੁਸੀਂ ਨਾਮ ਹੀ ਨਾਮ ਦੱਸੋ, ਐਕਚੁਅਲੀ ਸਭ ਬੰਦਿਆਂ ਨੂੰ ਪਤਾ ਹੀ ਹੈ ਕੌਣ ਬੰਦੇ ਨੇ ਜਿਹੜੇ ਗਏ ਨੇ ਇੱਥੋਂ।
ਹਾਂਜੀ ਹਾਂਜੀ ਹਾਂਜੀ।
ਤਾਂ ਗੱਲ ਐਸੀ ਕੋਈ ਗੱਲ ਨਹੀਂ ਹੈਗੀ। ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਕਿ ਪ੍ਰੈਸ ਤੁਹਾਡੇ ਨਾਲ ਆ।
ਜੀ।
ਕੋਈ ਐਸੀ ਕੋਈ ਗੱਲ ਨਹੀਂ ਹੈਗੀ। ਤੁਸੀਂ ਆਪਣੇ ਇਲਾਕੇ ਦੇ ਬੰਦੇ ਹੋ, ਇਲਾਕੇ 'ਚ ਸਾਡਾ ਕਾਲਜ ਹੈ।
ਜੀ। ਜੀ।
ਕੋਈ ਵੀ ਮੀਡੀਆ ਦਾ ਬੰਦਾ ਇੱਕ ਸਪੀਡ ਨਾਲ, ਥੋੜੇ ਜਿਹੇ ਨਾਲ, ਸਪੀਡ ਦੇ ਨਾਲ ਆ ਸਾਰੇ ਬੰਦੇ ਆ ਗਏ ਨੇ, ਹੋਰ ਵੀ ਬੰਦਿਆਂ ਦਾ ਹੋਰ ਵੀ ਬੰਦੇ ਆ ਰਹੇ।
ਦੇਖੋ ਜੀ, ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਮੈਂ ਇੱਕ ਚੰਗਾ ਕੰਮ ਕਰਨ ਵਾਸਤੇ ਹੀ ਸ਼ੁਰੂ ਕੀਤਾ ਸੀ ਕੈਂਪਸ, ਉਹ ਮੈਂ ਚੰਗਾ ਹੀ ਕਰਨਾ ਚਾਹਣਾ, ਲੋਕਾਂ ਨੂੰ ਕੁਛ ਮੈਂ ਵਾਪਸ ਦੇਣਾ ਚਾਹਣਾ।
ਜੀ।
ਮੇਰੀ ਫੈਮਿਲੀ, ਮੈਂ, ਸਾਰੇ ਅਸੀਂ ਬਾਹਰ ਰਹਿੰਦੇ ਹਾਂ। 40 ਸਾਲ ਹੋ ਗਏ ਮੈਨੂੰ ਰਹਿੰਦੇ ਨੂੰ। ਮੇਰੇ ਦਿਲ 'ਚ ਸੀ ਮੈਂ ਕਮਿਊਨਿਟੀ ਨੂੰ ਕੁਛ ਦੇ ਸਕਾਂ ਵਾਪਸ, ਠੀਕ ਹੈ ਜੀ। ਔਰ ਗਾਹਾਂ ਵੀ ਮੇਰਾ ਉਹੀ ਚੀਜ਼ ਹੈ, ਉਹੀ ਚੀਜ਼ ਮੈਂ ਲੈ ਕੇ ਚੱਲਾਂਗਾ ਔਰ ਮੈਂ ਜੋ ਮੇਰੇ ਤੇ ਵੱਧ ਤੋਂ ਵੱਧ ਚੰਗਾ ਹੋ ਸਕਦਾ ਹੋਇਆ ਕਮਿਊਨਿਟੀ ਵਾਸਤੇ, ਮੈਂ ਉਹ ਕਰਾਂਗਾ।
ਸਰ, ਉਹਨਾਂ ਅਗੇਂਸਟ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਨਹੀਂ ਕੋਈ ਹਜੇ। ਅਸੀਂ ਜੀ ਪਹਿਲਾਂ ਮੈਂ ਚੈੱਕ ਕੀਤਾ ਹੈ, ਉਸ ਤੋਂ ਬਾਅਦ ਅਸੀਂ ਇੱਕ ਕਮੇਟੀ ਬਣਾਉਣ ਲੱਗੇ ਹਾਂ। ਇਹਨੂੰ ਥੋਰੋਲੀ ਚੈੱਕ ਕਰਾਂਗੇ, ਚੰਗੀ ਤਰ੍ਹਾਂ ਚੈੱਕ ਕਰਾਂਗੇ। ਕਿਸੇ ਨੂੰ ਵੀ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਅਸੀਂ ਕਿਸੇ ਨਾਲ ਕੋਈ ਗਲਤ ਕੰਮ ਕਰ ਦਿੱਤਾ। ਹਰ ਚੀਜ਼ ਫੇਅਰ ਹੋਵੇ ਜੀ। ਉਹ ਕਮੇਟੀ ਬਣਾ ਕੇ ਪ੍ਰੋਪਰ ਕਮੇਟੀ ਉਹਨੂੰ ਚੈੱਕ ਕਰੇਗੀ, ਉਸ ਤੋਂ ਅੱਗੇ ਫਿਰ ਆਪਾਂ ਚੱਲਾਂਗੇ ਜੀ, ਜਿਸ ਤਰ੍ਹਾਂ ਵੀ ਹੋਏਗਾ, ਹੈ ਨਾ ਜੀ?
ਸਰ, ਪਿੱਛੇ ਬੱਚਿਆਂ ਦਾ ਇੱਕ ਸਵਾਲ ਸੀਗਾ, ਕੁਝ ਥੋੜ੍ਹੇ ਦਿਨ ਪਹਿਲੇ ਇੱਕ ਇਨਸੀਡੈਂਟ ਵੀ ਹੋ ਕੇ ਗਿਆ ਸੀ ਕਾਲਜ ਵਿੱਚ, ਠੀਕ ਹੈ, ਕਿ ਇੱਥੇ ਪ੍ਰੋਪਰ ਜਿਹੜੀ ਹੈਗੀ ਆ ਉਹਨਾਂ ਨੂੰ ਕਾਲਜ ਦੇ ਵਿੱਚ ਕਲਾਸਿਸ ਨਹੀਂ ਮਿਲ ਰਹੀਆਂ ਜਾਂ ਉਹਨਾਂ ਨੂੰ ਮਤਲਬ ਪੂਰੀ ਉਹਨਾਂ ਦੀ ਫੁੱਲਫਿਲ ਨਹੀਂ ਹੋ ਰਹੀਆਂ ਜਿੰਨੀ ਕਿ ਤੁਹਾਨੂੰ ਉਹ ਐਕਸਪੈਕਟੇਸ਼ਨ ਰੱਖਦੇ ਨੇ, ਇਹਦੇ ਬਾਰੇ ਸਰ ਕੀ ਗੱਲ?
ਹਾਂਜੀ ਹਾਂਜੀ। ਦੇਖੋ ਸਰ, ਮੈਂ ਹੁਣ ਆ ਗਿਆ ਹਾਂ, ਹੈ ਨਾ ਜੀ। ਹੁਣ ਮੈਂ ਸਾਰੇ ਹੈਡਸ ਦੇ ਨਾਲ ਮੀਟਿੰਗ ਲੈ ਕੇ ਹਟਿਆ।
ਠੀਕ ਹੈ।
ਮੇਰਾ ਉਹਨਾਂ ਨੂੰ ਸਭ ਤੋਂ ਪਹਿਲਾਂ ਇੱਕੋ ਚੀਜ਼ ਸੀਗੀ, ਤੁਸੀਂ ਹਰ ਬੱਚੇ ਦਾ ਖਿਆਲ ਰੱਖੋ ਔਰ ਜਿੰਨੀ ਫੈਕਲਟੀ ਕਿਸੇ ਕੋਲ ਘੱਟ ਹੈ, ਆਪਣੀ ਫੈਕਲਟੀ ਪੂਰੀ ਕਰੋ। ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਸਭ ਤੋਂ ਵੱਧ ਮੇਰੀ ਪ੍ਰਾਇਓਰਟੀ ਇਹ ਹੈ ਜੀ। ਉਸ ਤੋਂ ਬਾਅਦ ਹੋਰ ਚੀਜ਼ਾਂ ਨੇ। ਜਿੰਨੇ ਵੀ ਸਟੂਡੈਂਟ ਹੈ, ਲੋਕਾਂ ਦੇ ਮਾਪਿਓ ਨੇ ਸਾਡੇ ਤੇ ਵਿਸ਼ਵਾਸ ਕਰਕੇ ਬੱਚੇ ਭੇਜੇ ਆ, ਅਸੀਂ ਕਿਸੇ ਤਰ੍ਹਾਂ ਦੀ ਬੱਚੇ ਨੂੰ ਕੋਈ ਕਮੀ ਨਾ ਛੱਡ ਸਕੀਏ ਜੀ।